ਡਰਾਈਵਿੰਗ ਲਾਇਸੈਂਸ ਘਪਲੇ ਦੇ ਵਿੱਚ ਇੱਕ ਆਰਟੀਓ ਹੱਥ ਨਹੀਂ ਆ ਰਿਹਾ, ਵਿਜੀਲੈਂਸ ਤੋਂ ਫਰਾਰ ਚੱਲ ਰਿਹਾ ਹੈ। ਹਾਲਾਂਕਿ ਉਸ ਦੀ ਲਗਾਤਾਰ ਪੜਤਾਲ ਕੀਤੀ ਜਾ ਰਹੀ ਹੈ, ਘੋਖ ਕੀਤੀ ਜਾ ਰਹੀ ਹੈ ਕਿ ਆਖਰਕਾਰ ਉਹ ਮਿਲੇਗਾ ਕਿੱਥੇ। ਇਸ ਤੋਂ ਪਹਿਲਾਂ ਇਹ ਵੀ ਜ਼ਿਕਰਯੋਗ ਹੈ ਕਿ ਇੱਕ ਡੀਆਈਜੀ, ਐਸਐਸਪੀ ਤੇ ਵਿਜੀਲੈਂਸ ਚੀਫ ਨੂੰ ਵੀ ਸਸਪੈਂਡ ਕੀਤਾ ਗਿਆ। ਬਾਅਦ ਵਿੱਚ ਦੋ ਅਫਸਰਾਂ ਨੂੰ ਤਾਂ ਬਹਾਲ ਕਰ ਦਿੱਤਾ ਗਿਆ, ਪਰ ਸੈਂਟਰ ਤੋਂ ਵਿਜੀਲੈਂਸ ਚੀਫ ਜਿਹੜੇ ਲਗਾਏ ਗਏ ਸੀ sps ਪਰਮਾਰ, ਉਹਨਾਂ ਦੀ ਮਨਜ਼ੂਰੀ ਜ਼ਰੂਰ ਮਿਲ ਜਾਂਦੀ ਹੈ ਸਸਪੈਂਸ਼ਨ ਦੀ, ਪਰ ਦੋ ਅਫਸਰ ਬਹਾਲ ਕਰ ਦਿੱਤੇ ਗਏ ਨੇ, ਜਿਸ ਨੂੰ ਲੈ ਕੇ ਸਰਕਾਰ ਦੇ ਉੱਤੇ ਵਿਰੋਧੀਆਂ ਨੇ ਸਵਾਲ ਵੀ ਚੁੱਕੇ ਨੇ ਕਿ ਸਰਕਾਰ ਦਾ ਇੱਕ ਹੋਰ ਯੂ ਟਰਨ। ਉਹਨਾਂ ਦਾ ਕਹਿਣਾ ਹੈ, ਦਾਅਵਾ ਇਹ ਸੀ, ਇਸ ਪਿੱਛੇ ਦਲੀਲ ਇਹ ਸੀ ਕਿ ਜਾਂ ਤੇ ਫਿਰ ਉਹ ਦੋ ਅਫਸਰ ਵੀ ਕਸੂਰਵਾਰ ਸਨ, ਜੇ ਉਹ ਬੇਕਸੂਰ ਨੇ ਤਾਂ ਫਿਰ ਵਿਜੀਲੈਂਸ ਦੇ ਜਿਹੜੇ ਚੀਫ ਨੂੰ ਵੀ ਉਸੇ ਕੇਸ ਦੇ ਵਿੱਚ, ਇੱਕੋ ਕੇਸ ਦੇ ਵਿੱਚ ਕਿਵੇਂ ਸਸਪੈਂਸ਼ਨ ਵੀ ਇਕੱਠੀ ਹੋ ਜਾਂਦੀ ਹੈ ਪਰ ਐਕਸ਼ਨ ਵੱਖੋ ਵੱਖਰਾ ਹੋ ਜਾਂਦਾ ਹੈ? ਇਸ ਦੇ ਬਾਰੇ ਸਵਾਲ ਕੀਤਾ ਗਿਆ। ਹਾਲਾਂਕਿ ਸਰਕਾਰ ਨੇ ਇਸ ਤੇ ਜਵਾਬ ਦੇਣਾ ਹੈ, ਪਰ ਉਸ ਤੋਂ ਪਹਿਲਾਂ ਜਿਹੜੇ ਆਰਟੀਓ ਨੇ, ਜਿਹੜੇ ਮੋਹਾਲੀ ਦੇ ਵਿੱਚ ਵੀ ਤਾਇਨਾਤ ਸਨ Pardeep Singh Dhillon, ਉਸ ਦੀ ਗ੍ਰਿਫਤਾਰੀ ਦੇ ਲਈ ਵਾਰੰਟ ਜਾਰੀ ਕੀਤੇ ਜਾ ਰਹੇ ਨੇ ਲਗਾਤਾਰ, ਪਰ ਹਾਲੇ ਤੱਕ ਵਿਜੀਲੈਂਸ ਦੇ ਹੱਥੋਂ ਨਹੀਂ ਲੱਗਿਆ। ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਗੰਭੀਰ ਦੋਸ਼ਾਂ ਦਾ ਸਾਹਮਣਾ ਕਰ ਰਹੇ ਖੇਤਰੀ ਟਰਾਂਸਪੋਰਟ ਅਥਾਰਟੀ ਯਾਨੀ ਕਿ ਆਰਟੀਏ Pardeep Singh Dhillon ਦੀਆਂ ਮੁਸ਼ਕਲਾਂ ਲਗਾਤਾਰ ਵਧ ਰਹੀਆਂ ਨੇ। ਮੋਹਾਲੀ ਦੀ ਵਿਸ਼ੇਸ਼ ਅਦਾਲਤ ਨੇ Pardeep Singh Dhillon ਦੇ ਤੀਜੀ ਵਾਰ ਛੱਬੀ ਮਈ ਲਈ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਨੇ। ਵਿਜੀਲੈਂਸ ਦੀ ਜਾਂਚ ਟੀਮ ਨੇ ਢਿੱਲੋਂ ਦੇ ਘਰ ਸਣੇ ਹੋਰ ਟਿਕਾਣਿਆਂ ਦੀ ਤਲਾਸ਼ੀ ਲਈ ਸਰਚ ਵਾਰੰਟ ਵੀ ਹਾਸਲ ਕੀਤੇ ਨੇ। ਬੀਤੀ ਰਾਤ ਵੀ ਵਿਜੀਲੈਂਸ ਨੇ ਸੈਕਟਰ ਅੱਸੀ ਸਥਿਤ ਢਿੱਲੋਂ ਦੇ ਘਰ ਤੇ ਛਾਪਾ ਮਾਰਿਆ ਸੀ। ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਦਰਜ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਮੋਹਾਲੀ ਦੇ ਸੈਕਟਰ ਅੱਸੀ ਦੇ ਵਸਨੀਕ ਟਰਾਂਸਪੋਰਟ ਅਧਿਕਾਰੀ ਨੂੰ ਵੀ ਨਾਮਜ਼ਦ ਕੀਤਾ ਗਿਆ। ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਪੰਜਾਬ ਵਿਜੀਲੈਂਸ ਬਿਊਰੋ ਦੇ ਮੁੱਖ ਡਾਇਰੈਕਟਰ ਸੁਰਿੰਦਰਪਾਲ ਸਿੰਘ ਪਰਮਾਰ ਸਣੇ ਐਸਐਸਪੀ ਵਿਜੀਲੈਂਸ ਸਵਰਨਪ੍ਰੀਤ ਸਿੰਘ ਤੇ AIG ਹਰਪ੍ਰੀਤ ਸਿੰਘ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ, ਪਰ Pardeep Singh Dhillon ਨੇ ਆਪਣੇ ਵਕੀਲ ਰਾਹੀਂ ਅਦਾਲਤ ਵਿੱਚ ਅਗਾਊਂ ਜ਼ਮਾਨਤ ਦੀ ਅਰਜ਼ੀ ਦਾਇਰ ਕੀਤੀ ਸੀ। ਸਰਕਾਰੀ ਵਕੀਲ ਵੱਲੋਂ ਅਦਾਲਤ ਨੂੰ ਦੱਸਿਆ ਗਿਆ ਸੀ ਕਿ ਆਰਟੀਏ ਨੂੰ ਹਿਰਾਸਤ ਵਿੱਚ ਲੈ ਕੇ ਪੁੱਛ ਪੜਤਾਲ ਕਰਨੀ ਬਹੁਤ ਹੀ ਜ਼ਰੂਰੀ ਹੈ, ਲਾਜ਼ਮੀ ਹੈ। ਉਧਰ ਬਚਾਅ ਪੱਖ ਦੇ ਵਕੀਲ ਨੇ ਦਲੀਲ ਦਿੱਤੀ ਸੀ ਕਿ ਆਰਟੀਏ Pardeep Singh Dhillon ਜਾਂਚ ਵਿੱਚ ਸ਼ਾਮਲ ਹੋ ਕੇ ਪੂਰਾ ਸਹਿਯੋਗ ਦੇਣ ਲਈ ਤਿਆਰ ਨੇ, ਪਰ ਅਦਾਲਤ ਨੇ ਉਸ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ ਨੇ। ਢਿੱਲੋਂ ਕੋਲ ਮੋਹਾਲੀ ਸਣੇ ਪਟਿਆਲਾ ਦੇ ਖੇਤਰੀ ਟਰਾਂਸਪੋਰਟ ਅਥਾਰਟੀ ਦਾ ਵੀ ਚਾਰਜ ਸੀ। ਉਹ ਕਾਫੀ ਸਮੇਂ ਤੋਂ ਮੋਹਾਲੀ ਵਿੱਚ ਤੈਨਾਤ ਸੀ ਤੇ ਉਹਨਾਂ ਨੇ ਸਾਲ ਬਾਅਦ ਹੀ ਸੇਵਾ ਮੁਕਤ ਹੋਣਾ ਸੀ, ਪਰੰਤੂ ਅਖੀਰਲੇ ਪੜਾਅ ਤੇ ਪਹੁੰਚ ਕੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ਾਂ ਦੇ ਤਹਿਤ ਵਿਜੀਲੈਂਸ ਦੇ ਸ਼ਿਕੰਜੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਇਹ ਵੀ ਜਾਣਕਾਰੀ ਹੈ ਕਿ ਪੰਜਾਬ ਸਰਕਾਰ ਵੱਲੋਂ ਕੁਝ ਦਿਨ ਪਹਿਲਾਂ ਹੀ ਸੂਬੇ ਵਿੱਚ ਡਰਾਈਵਿੰਗ ਲਾਇਸੈਂਸ ਘਪਲੇ ਦੀ ਜਾਂਚ ਕਰਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਉਣ ਦੇ ਆਦੇਸ਼ ਦਿੱਤੇ ਗਏ ਸਨ। ਇਸ ਸੰਬੰਧੀ ਵਿਜੀਲੈਂਸ ਵੱਲੋਂ ਬੀਤੀ ਸੱਤ ਅਪ੍ਰੈਲ ਨੂੰ ਪੰਜਾਬ ਭਰ ਵਿੱਚ ਖੇਤਰੀ ਟਰਾਂਸਪੋਰਟ ਅਥਾਰਟੀ ਦਫ਼ਤਰਾਂ ਸਮੇਤ ਡਰਾਈਵਿੰਗ ਟੈਸਟ ਸੈਂਟਰਾਂ ਤੇ ਵੀ ਛਾਪੇ ਮਾਰੇ ਗਏ ਸਨ। ਲਾਇਸੈਂਸ ਘਪਲੇ 'ਚ ਲਗਭਗ ਸੋਲਾਂ ਕੇਸ ਦਰਜ ਕੀਤੇ ਗਏ ਸਨ ਤੇ ਸੰਬੰਧਿਤ ਵਿਅਕਤੀਆਂ ਕੋਲੋਂ ਚਾਲੀ ਹਜ਼ਾਰ ਨੌ ਸੌ ਰੁਪਏ ਜ਼ਬਤ ਵੀ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਸੀ, ਪਰੰਤੂ ਵਿਜੀਲੈਂਸ ਦੀ ਢਿੱਲ ਮੱਠ ਕਾਰਨ ਘਪਲੇ ਵਿੱਚ ਸ਼ਾਮਲ ਵਿਅਕਤੀ ਫਰਾਰ ਹੋ ਗਏ।
ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਪਰ ਜਿਹੜੇ ਦੋ ਵਿਅਕਤੀ ਸੀ, ਜਿਸ ਦੇ ਵਿੱਚ ਇੱਕ AIG ਤੇ ਇੱਕ SSP ਰੈਂਕ ਦਾ ਅਧਿਕਾਰੀ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ, ਪਰ ਵਿਜੀਲੈਂਸ ਚੀਫ ਜਿਹੜੇ ਲਗਾਏ ਗਏ ਸਨ sps Parmar, ਉਹਨਾਂ ਨੂੰ ਬਹਾਲ ਨਹੀਂ ਕੀਤਾ ਗਿਆ। ਉਹਨਾਂ ਦੀ ਸਸਪੈਂਸ਼ਨ ਦੀ ਮਨਜ਼ੂਰੀ ਵੀ ਸੈਂਟਰ ਤੋਂ ਪੰਜਾਬ ਸਰਕਾਰ ਨੂੰ ਮਿਲ ਗਈ ਹੈ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੋ Pardeep Singh Dhillon ਨੇ, ਉਹ ਗ੍ਰਿਫਤਾਰੀ ਤੋਂ ਬਚਦੇ ਕਿਉਂ ਨਜ਼ਰ ਆ ਰਹੇ ਨੇ? ਕੀ ਉਹ ਬੇਕਸੂਰ ਸੀ? ਕੀ ਉਹਨਾਂ ਨੂੰ ਫਸਾਇਆ ਗਿਆ? ਜਾਂ ਉਹ ਸਾਹਮਣੇ ਆ ਕੇ ਫਿਰ ਕਿਉਂ ਨਹੀਂ ਦੱਸਦੇ? ਦਰਅਸਲ ਜਦੋਂ ਵੀ ਕੋਈ ਸਵਾਲ ਉੱਠਦੇ ਨੇ ਤੇ ਉਦੋਂ ਫਿਰ ਆਪਣੇ ਵਕੀਲਾਂ ਦੇ ਜ਼ਰੀਏ ਅਦਾਲਤਾਂ ਦੇ ਕੋਲੋਂ ਸਹਾਰਾ ਲੈਣ ਦੇ ਲਈ ਅਗਾਊਂ ਜ਼ਮਾਨਤਾਂ ਲਈ ਅਰਜ਼ੀਆਂ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਜਿਹੜੇ ਲੋਕ ਸੱਚੇ ਹੁੰਦੇ ਨੇ, ਉਹਨਾਂ ਨੂੰ ਸਾਹਮਣੇ ਆ ਕੇ ਮੀਡੀਆ ਦੇ ਵਿੱਚ ਹੀ ਮੁਖਾਤਬ ਹੁੰਦਿਆਂ ਗੱਲ ਰੱਖ ਦੇਣੀ ਚਾਹੀਦੀ ਹੈ ਕਿ ਉਹ ਸੱਚੇ ਨੇ, ਉਹਨਾਂ ਨੂੰ ਫਸਾਇਆ ਜਾ ਰਿਹਾ ਤੇ ਕੌਣ-ਕੌਣ ਕਸੂਰਵਾਰ ਹੈ। ਜੇਕਰ ਘਪਲਾ ਹੋਇਆ ਤੇ ਉਸ ਦੇ ਵਿੱਚ ਘਪਲਾ ਕੀਤਾ ਕਿਸ ਨੇ, ਘਪਲਾ ਕਰਤਾ ਕੌਣ-ਕੌਣ ਹੈ, ਟਰਾਂਸਪੋਰਟ ਮਹਿਕਮੇ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਸ਼ਾਮਲ ਸੀ, ਇਸ ਦੇ ਬਾਰੇ ਫਿਰ ਖੁਦ Pardeep Singh Dhillon ਨੂੰ ਆ ਕੇ ਸਾਹਮਣੇ ਜ਼ਰੂਰ ਦੱਸਣਾ ਚਾਹੀਦਾ ਹੈ। ਔਰ ਜੇਕਰ ਇਸ ਤਰ੍ਹਾਂ ਉਹ ਭੱਜਦਾ ਦਿਖਾਈ ਦੇ ਰਿਹਾ ਔਰ ਤੀਜੀ ਵਾਰੀ ਵਾਰੰਟ ਜਾਰੀ ਹੋ ਗਏ ਹੁਣ ਗ੍ਰਿਫਤਾਰੀ ਦੇ, ਔਰ ਵਿਜੀਲੈਂਸ ਦੀ ਵੀ ਇੱਥੇ ਕਿਤੇ ਨਾ ਕਿਤੇ ਫੇਲੀਅਰ ਨਜ਼ਰ ਆ ਰਿਹਾ ਕਿ ਉਸ ਦੀ ਗ੍ਰਿਫਤਾਰੀ ਨਾ ਹੋ ਰਹੀ ਹੋਵੇ। ਜੇਕਰ ਕਿਤੇ ਵਿਰੋਧੀ ਸਿਆਸੀ ਨੂੰ ਫੜਨਾ ਹੋਵੇ ਤਾਂ ਕੋਈ ਵੀ ਜਗ੍ਹਾ ਨਹੀਂ ਛੱਡਦੀ ਵਿਜੀਲੈਂਸ, ਪਤਾਲ ਦੇ ਵਿੱਚੋਂ ਵੀ ਬੰਦਾ ਕੱਢ ਲੈਂਦੇ ਨੇ, ਮੁਲਜ਼ਮ ਕੱਢ ਲੈਂਦੇ ਨੇ। ਪਰ ਇਸ ਮਾਮਲੇ ਦੇ ਵਿੱਚ ਜਿੱਥੇ ਮੁੱਖ ਮੰਤਰੀ ਨੇ ਸਖਤ ਆਦੇਸ਼ ਦਿੱਤੇ ਹੋਣ ਤੇ ਵਿਜੀਲੈਂਸ ਦੇ ਬੰਦਾ ਇਹ ਹੱਥ ਨਾ ਆ ਰਿਹਾ ਹੋਵੇ ਤਾਂ ਇਹ ਗੱਲ ਹਜਮ ਨਹੀਂ ਹੁੰਦੀ। ਇਸੇ ਕਰਕੇ ਹੀ ਲਗਾਤਾਰ ਅਦਾਲਤ ਦੇ ਵਿੱਚ ਵੀ ਵਾਰੰਟ ਜਾਰੀ ਕੀਤੇ ਜਾ ਰਹੇ ਨੇ। ਹੁਣ ਦੇਖਦੇ ਹਾਂ ਕਿ Pardeep Singh Dhillon vigilance ਦੇ ਹੱਥ ਆਉਂਦਾ ਜਾਂ ਫਿਰ ਉਸ ਨੂੰ ਅਦਾਲਤ ਤੋਂ ਸਹਾਰਾ ਮਿਲ ਜਾਵੇਗਾ ਅਗਾਊਂ ਜ਼ਮਾਨਤ ਦਾ। ਫਿਲਹਾਲ ਉਸ ਦੀਆਂ ਮੁਸ਼ਕਲਾਂ ਵੱਧਦੀਆਂ ਹੀ ਦਿਖਾਈ ਦੇ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।